ਮੁੱਖ ਮੰਤਰੀ Bhagwant Maan ਦੀ ਬਿੱਲੀ ਥੈਲਿਓਂ ਬਾਹਰ ਆ ਚੁੱਕੀ ਆ। ਦੁਆਬੇ ਦੇ ਵਿੱਚ Aam Aadmi Party ਨੂੰ ਵੱਡਾ ਝਟਕਾ ਲੱਗਿਆ ਆ। ਐਮਐਲਏ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਦੇ ਵੱਲੋਂ ਕੈਬਨਿਟ ਰੈਂਕ ਤੇ ਚੇਅਰਮੈਨੀ ਤੋਂ ਅਸਤੀਫਾ ਦੇ ਦਿੱਤਾ ਗਿਆ ਹੈ। ਇਸ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਵੀ ਮੁਸ਼ਕਲਾਂ ਵਧੀਆਂ ਨੇ। ਕਿਵੇਂ ਮੁੱਖ ਮੰਤਰੀ ਭਗਵੰਤ ਮਾਨ ਦੀ ਬਿੱਲੀ ਥੈਲਿਓਂ ਬਾਹਰ ਆਈ ਹੈ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ ਮਜੀਠਾ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਹਰਜਿੰਦਰ ਸਿੰਘ ਧਾਮੀ ਦੇ ਹਵਾਲੇ ਤੋਂ Sukhbir ਸਿੰਘ ਬਾਦਲ ਤੇ ਆਪਣੇ ਹੋਰਨਾਂ ਵਿਰੋਧੀਆਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ। ਅੱਜ ਜੋ ਕੁਝ ਬਿਆਨਬਾਜ਼ੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤੀ ਗਈ, ਉਸ ਤੇ ਕੀ ਮਾਇਨੇ ਨੇ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਤੇ ਨਾਲ ਹੀ ਨਾਲ 2027 ਵਿਧਾਨ ਸਭਾ ਚੋਣਾਂ ਦੇ ਲਈ Aam Aadmi Party ਮੈਦਾਨ ਦੇ ਵਿੱਚ ਦਿਖਾਈ ਦੇ ਰਹੀ ਆ। ਹੋਰਨਾਂ ਰਾਜਨੀਤਿਕ ਪਾਰਟੀਆਂ ਨਾਲੋਂ Aam Aadmi Party ਆਪਣੇ ਉਮੀਦਵਾਰ ਐਲਾਨਣ ਦੇ ਵਿੱਚ ਸਭ ਤੋਂ ਮੋਹਰੀ ਆ। ਅੱਜ ਇੱਕ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਹੈ। ਕਿੱਥੇ ਤੇ ਕਿਹੜੇ ਹਲਕੇ ਦੇ ਉਮੀਦਵਾਰ ਦਾ ਐਲਾਨ ਕੀਤਾ ਗਿਆ ਹੈ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Mudda, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਅਣਖੀ ਸਰ, ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਜੀ ਇੱਕ ਬਿਆਨ ਦਿੱਤਾ ਜਾਂਦਾਗਾ ਮਾਘੀ ਕਾਨਫਰੰਸ ਮੌਕੇ ਜੀ। ਮੁੱਖ ਮੰਤਰੀ ਭਗਵੰਤ ਮਾਨ 328 ਪਾਵਨ ਸਰੂਪਾਂ ਦੇ ਮਾਮਲੇ 'ਚ ਬੋਲਦੇ ਹੋਏ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਬੰਗਾ ਦੇ ਨਜ਼ਦੀਕੀ ਗੁਰਦੁਆਰਾ ਸਾਹਿਬ ਦੇ ਵਿੱਚੋਂ 169 ਪਾਵਨ ਸਰੂਪ ਮਿਲੇ ਆ ਜੀ। ਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਕਿ ਉਹਨਾਂ ਦੇ ਵਿੱਚੋਂ 139 ਪਾਵਨ ਸਰੂਪ ਉਹ ਨੇ ਜਿਨ੍ਹਾਂ ਦਾ ਕੋਈ ਵੀ ਰਿਕਾਰਡ ਨਹੀਂ ਆ। ਪਰ ਉਸ ਤੋਂ ਬਾਅਦ ਦੁਆਬੇ ਦੇ ਵਿੱਚ ਖਾਸ ਤੌਰ ਤੇ ਜਿਹੜੇ ਲੋਕ ਉਸ ਧਾਰਮਿਕ ਅਸਥਾਨ ਦੇ ਨਾਲ ਜੁੜੇ ਹੋਏ ਨੇ ਜੀ, ਉਹਨਾਂ ਦੇ ਵਿਚਕਾਰ ਕਾਫੀ ਜ਼ਿਆਦਾ ਇਸ ਨੂੰ ਲੈ ਕੇ ਠੇਸ ਪਹੁੰਚਦਾ ਹੈ ਤੇ ਨਾਲ ਇਹ ਗੱਲ ਕਹੀ ਜਾਂਦੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕੌਮ ਨੂੰ ਦੁਵਿਧਾ ਦੇ ਵਿੱਚ ਪਾਇਆ ਜੀ। ਅੱਜ ਇਸੇ ਦੇ ਸੰਦਰਭ ਦੇ ਵਿੱਚ ਹੀ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਉਹਨਾਂ ਦੇ ਵੱਲੋਂ ਆਪਣੀ ਚੇਅਰਮੈਨੀ ਛੱਡ ਦਿੱਤੀ ਗਈ ਹੈ ਜੀ। ਇਸ ਪੂਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ, ਕਿਵੇਂ ਮੁੱਖ ਮੰਤਰੀ ਭਗਵੰਤ ਮਾਨ ਦੀ ਬਿੱਲੀ ਥੈਲਿਓਂ ਬਾਹਰ ਆਈ ਹੈ ਜੀ?
ਪਹਿਲਾਂ ਤਾਂ ਮੈਂ ਇੱਕ ਗੱਲ ਤੁਹਾਡੀ ਦਰੁਸਤ ਕਰ ਦਵਾਂ ਕਿ ਭਗਵੰਤ ਮਾਨ ਉਹਨਾਂ ਨੇ ਗੁਰਦੁਆਰਾ ਸਾਹਿਬ ਦਾ ਨਾਮ ਨਹੀਂ ਸੀ ਲਿਆ ਉਹਨਾਂ ਨੇ ਇੱਕ ਡੇਰੇ ਦਾ ਨਾਮ ਜਿਹੜਾ ਲਿਆ ਸੀ।
ਜੀ,
ਇਹ ਗੱਲ ਜ਼ਰੂਰ ਸਪਸ਼ਟ ਕਰਨ ਬਣਦੀ ਹੈ ਕਿਉਂਕਿ ਇਹ ਭਾਵਨਾਵਾਂ ਦਾ ਮੁੱਦਾ ਹੈਗਾ।
ਬਿਲਕੁਲ।
ਉਹ ਜਿਹੜੀ ਗੱਲ ਹੋਈ ਸੀ ਆਪਾਂ ਉਹੀ ਗੱਲ ਕਹਿਣੀ, ਉਹਨਾਂ ਨੇ ਡੇਰੇ ਦਾ ਨਾਮ ਲਿਆ ਸੀ, ਨਾ ਕਿ ਕਿਸੇ ਗੁਰਦੁਆਰਾ ਸਾਹਿਬ ਦਾ। ਜਿਸ ਦਿਨ ਮਾਘੀ ਦੇ ਮੇਲੇ ਦੇ ਉੱਤੇ ਭਗਵੰਤ ਮਾਨ ਸੰਗਤਾਂ ਨੂੰ ਮੁਖਾਤਬ ਹੁੰਦੇ ਆ, ਉਸ ਤੋਂ ਅਗਲੇ ਨੇ ਅਕਾਲ ਤਖਤ ਸਾਹਿਬ ਵਿਖੇ ਆਪਣੀ ਪੇਸ਼ੀ ਜਿਹੜੀ ਭੁਗਤਣੀ ਸੀ ਜਥੇਦਾਰ ਦੇ ਸਾਹਮਣੇ। ਤਾਂ ਉਸ ਵਕਤ ਜ਼ਰੂਰੀ ਸੀ ਕਿ ਇੱਕ ਅਜਿਹਾ ਹਵਾਲਾ ਜਿਹੜਾ ਉਹ ਕ੍ਰੀਏਟ ਕਰ ਦਿੱਤਾ ਜਾਂਦਾ ਕਿ ਜਿਹਦੇ ਨਾਲ ਲੋਕਾਂ ਦਾ ਧਿਆਨ ਕਿਸੇ ਹੋਰ ਪਾਸੇ ਡਾਇਵਰਟ ਹੋ ਜਾਂਦਾ ਜਾਂ ਲੋਕਾਂ ਦੀ ਇੱਕ ਹਮਦਰਦੀ ਜਿਹੜੀ ਆ ਭਗਵੰਤ ਮਾਨ ਹੋਣਾਂ ਦੇ ਨਾਲ ਹੁੰਦੀ।
ਤੇ ਉਹ ਲੱਗਦਾ ਕਿ ਜਿਹੜਾ ਉਹਨਾਂ ਨੇ 169 ਸਰੂਪਾਂ ਦੇ ਸੰਬੰਧੀ ਔਰ ਡੇਰੇ ਦੇ ਵਿੱਚੋਂ ਉਹਨਾਂ ਨੇ ਮਿਲਤ ਦੇ ਸੰਬੰਧੀ ਜਿਹੜੀ ਉਹ ਗੱਲ ਕੀਤੀ, ਸ਼ਾਇਦ ਉਹਨਾਂ ਦੀ ਇਸੇ ਕੜੀ ਦਾ ਹੀ ਸਿੱਟਾ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਬਾਅਦ ਦੇ ਵਿੱਚ ਉਸ ਡੇਰੇ ਦੇ ਪ੍ਰਬੰਧਕੀ ਕਮੇਟੀ ਸਾਹਮਣੇ ਆਈ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉੱਥੇ ਪਹੁੰਚ ਰਹੇ ਆ, ਸੁਖਬੀਰ ਸਿੰਘ ਬਾਦਲ ਪਹੁੰਚ ਰਹੇ ਆ, ਅੱਜ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉੱਥੇ ਪਹੁੰਚਦੇ ਆ। ਭਾਵ ਉੱਥੇ ਲੀਡਰ ਜਿਹੜੇ ਨੇ ਪਹੁੰਚਣੇ ਸ਼ੁਰੂ ਹੋ ਗਏ, ਤਾਂ ਉਹਨਾਂ ਨੇ ਆਪੋ ਆਪਣੇ ਤਰੀਕੇ ਦੇ ਨਾਲ ਇਨ ਸਥਿਤੀ ਨੂੰ ਜਿਹੜਾ ਉਹ ਡਿਫਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ Bhagwant Maan ਨੂੰ ਘੇਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਤੇ ਦੂਜੇ ਪਾਸੇ ਹੈਰਾਨੀ ਦੀ ਗੱਲ ਹੈ ਕਿ Bhagwant Maan ਵੱਲੋਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਜਾਂ ਪੰਜਾਬ ਸਰਕਾਰ ਵੱਲੋਂ ਆਪਣੇ ਇਸ ਦਾਅਵੇ ਦੇ ਸੰਬੰਧੀ ਕੋਈ ਵੀ ਬਿਆਨ ਜਿਹੜਾ ਉਹ ਅੱਗੋਂ ਨਹੀਂ ਉਹਨਾਂ ਨੇ ਜਾਰੀ ਕੀਤਾ। ਹਾਂ, ਵਿਜੀਲੈਂਸ ਦਾ ਇੱਕ ਪ੍ਰੈਸ ਨੋਟ, ਮਾਫ ਕਰਨਾ, SIT ਦਾ ਜਿਹੜਾ ਇੱਕ ਪ੍ਰੈਸ ਨੋਟ ਆਇਆ ਸੀ, ਉਹਦੇ ਵਿੱਚ ਉਹੀ ਕੁਝ ਸੀ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ। ਪਰ ਕੁਝ ਉਸ ਤੋਂ ਮਗਰੋਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਜਿਸ ਤਰੀਕੇ ਨਾਲ Bhagwant Maan ਹੁਣਾਂ ਨੂੰ ਘੇਰੇ ਵਿੱਚ ਲੈ ਰਹੀਆਂ ਨੇ, ਉਹਨਾਂ ਦਾ ਵਿਰੋਧ ਕਰ ਰਹੇ ਨੇ, ਪਰ ਸਰਕਾਰ ਵੱਲੋਂ ਜਾਂ Bhagwant Maan ਹੁਣਾਂ ਵੱਲੋਂ ਕੋਈ ਵੀ ਜਿਹੜਾ ਪ੍ਰਤੀਕਰਮ ਆ ਉਸ ਸੰਦਰਭ ਦੇ ਵਿੱਚ ਸਾਹਮਣੇ ਜਿਹੜਾ ਉਹ ਨਹੀਂ ਆਇਆ। ਹੁਣ ਸਭ ਤੋਂ ਵੱਡਾ ਘਟਨਾਕ੍ਰਮ ਉਸ ਵਕਤ ਵਾਪਰਦਾ ਕਿ ਜਦੋਂ ਉਸ ਹਲਕੇ ਦੇ ਜਿਹੜੇ ਵਿਧਾਇਕ ਨੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜਿਹੜੇ ਅਕਾਲੀ ਦਲ ਦੀ ਟਿਕਟ ਤੋਂ ਜਿੱਤੇ ਸੀ, ਪਰ ਬੀਤੇ ਸਮੇਂ ਦੇ ਵਿੱਚ ਉਹਨਾਂ ਨੇ ਭਾਜਪਾ, ਮਾਫ ਕਰਨਾ, Aam Aadmi Party ਦਾ ਪੱਲਾ ਫੜਿਆ। ਹਾਲਾਂਕਿ ਪਾਰਟੀ ਉਹਨਾਂ ਨੇ ਜੁਆਇਨ ਨਹੀਂ ਸੀ ਕੀਤੀ, ਪਰ ਉਹ Aam Aadmi Party ਦੇ ਨਾਲ ਉਹ ਚੱਲ ਪਏ, ਜਿਸ ਕਰਕੇ ਉਹਨਾਂ ਨੂੰ ਪੰਜਾਬ ਸਟੇਟ ਵੇਅਰ ਹਾਊਸ ਕਾਰਪੋਰੇਸ਼ਨ ਦਾ ਉਹਨਾਂ ਨੂੰ ਚੇਅਰਮੈਨ ਵੀ ਬਣਾਇਆ ਜਾਂਦਾ ਤੇ ਕੈਬਨਿਟ ਰੈਂਕ ਦਾ ਜਿਹੜੀਆਂ ਸਹੂਲਤਾਂ ਨੇ ਉਹਨਾਂ ਨੂੰ ਦਿੱਤੀਆਂ ਗਈਆਂ। ਤਾਂ ਉਹਨਾਂ ਦੀ ਇਸ ਜਿਹੜੀ Aam Aadmi Party ਨਾਲ ਜਿਹੜੀ ਉਹਨਾਂ ਦੀ ਸਹਿਮਤੀ ਸੀ, ਇਸ ਗੱਲ ਨੂੰ ਲੈ ਕੇ Punjab vidhan Sabha ਵਿੱਚ ਵਿਰੋਧੀ ਧਿਰ ਦੇ ਜਿਹੜੇ ਨੇਤਾ ਸਨ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਵੀ ਕੁਝ ਸਵਾਲ ਜਿਹੜੇ ਉਠਾਏ ਸਨ। ਉਦੋਂ ਉਹਨਾਂ ਦੇ ਅਸਤੀਫੇ ਦੇ ਸੰਬੰਧੀ ਜਿਹੜੀ ਗੱਲਬਾਤ ਕੀਤੀ ਸੀ। ਚਲੋ ਖੈਰ, ਉਹ ਹੁਣ Aam Aadmi Party ਦਾ ਹਿੱਸਾ ਸਨ, ਪਰ ਜਿਸ ਦਿਨ Bhagwant Maan ਹੋਣਾ ਦਾ ਮੈਸੇਜ ਜਾਂ ਇਹ ਬਿਆਨ ਸਾਹਮਣੇ ਆਉਂਦਾ, ਉਹ ਉਸ ਦਿਨ ਉਹ ਸਾਹਮਣੇ ਆਏ। ਉਸ ਦਿਨ ਵੀ ਉਹਨਾਂ ਨੇ ਸਰਕਾਰ ਦੀ ਇਸ ਕਾਰਵਾਈ ਦੀ ਜਿਹੜੀ ਨਿੰਦਿਆ ਜਿਹੜੀ ਉਹ ਕੀਤੀ ਸੀ ਤੇ ਅੱਜ ਉਹਨਾਂ ਨੇ ਸਪਸ਼ਟ ਰੂਪ 'ਚ ਬਕਾਇਦਾ ਤੌਰ ਤੇ ਗੁਰਦੁਆਰਾ ਉਹ ਡੇਰੇ ਦੇ ਸਾਹਮਣੇ ਜਾ ਕੇ ਉਹਨਾਂ ਨੇ ਜਿਹੜਾ ਚੇਅਰਮੈਨੀ ਤੋਂ ਅਸਤੀਫਾ ਦੇਣ ਦਾ ਜਿਹੜਾ ਐਲਾਨ ਜਿਹੜਾ ਕਰ ਦਿੱਤਾ ਤੇ ਨਾਲ ਹੀ Aam Aadmi Party ਨੂੰ ਵੀ ਛੱਡਣ ਦਾ ਜਿਹੜਾ ਐਲਾਨ ਕਰ ਦਿੱਤਾ। ਚਲੋ, Aam Aadmi Party ਨੂੰ ਇਸ ਨਾਲ ਕੋਈ ਫਰਕ ਪੈਂਦਾ ਜਾਂ ਨਹੀਂ ਪੈਂਦਾ, ਕੋਈ ਫਰਕ ਨਹੀਂ, ਕਿਉਂਕਿ ਉਹ ਅਕਾਲੀ ਦਲ ਦੀ ਟਿਕਟ ਤੋਂ ਉਹ ਜਿੱਤੇ ਸਨ। ਪਰ ਇਸ ਦੇ ਨਾਲ ਸਰਕਾਰ ਦੀ ਜਿਹੜੀ ਗਰਿਮਾ ਆ ਉਸ ਨੂੰ ਠੇਸ ਜਿਹੜੀ ਆ ਜ਼ਰੂਰ ਪਹੁੰਚਦੀ ਆ ਤੇ ਇਸ ਤਰ੍ਹਾਂ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਸੀ ਉਹ ਆਪਣਾ ਹੋਮਵਰਕ ਉਹਨਾਂ ਨੇ ਜਿਹੜਾ ਪੂਰਾ ਨਹੀਂ ਸੀ ਕੀਤਾ, ਜਿਹਦੇ ਕਰਕੇ ਉਹਨਾਂ ਨੂੰ ਆ ਜਿਹੜੀ ਇਹੋ ਜਿਹੀ ਬੈਕਫੁੱਟ ਤੇ ਜਿਹੜਾ ਉਹਨਾਂ ਨੂੰ ਦਿਨ ਬ ਦਿਨ ਜ਼ਿਆਦਾ ਜਿਹੜਾ ਪੈ ਰਿਹਾ। ਹੁਣ ਇਸ ਸੰਦਰਭ ਵਿੱਚ ਸੁੱਖੀ ਹੁਣਾਂ ਨੇ ਜਿਸ ਤਰੀਕੇ ਨਾਲ ਝਟਕਾ ਦਿੱਤਾ ਔਰ ਜਿਸ ਤਰੀਕੇ ਨਾਲ ਪੂਰਨ ਵਿਸ਼ਵਾਸ ਜਿਹੜਾ ਉਸ ਗੁਰਦੁਆਰਾ ਸਾਹਿਬ ਜਾਂ ਡੇਰਾ ਸਾਹਿਬਾਨ ਦੇ ਸੰਦਰਭ 'ਚ ਉਹ ਦਿੱਤਾ ਆ, ਤਾਂ ਉਹ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਆ। ਅਸਲ 'ਚ ਗੱਲ ਇਹ ਆ ਕਿਉਂਕਿ ਜਿਸ ਦਿਨ ਦਾ ਇਹ ਵਾਦ ਵਿਵਾਦ ਛਿੜਿਆ, ਉਸ ਦਿਨ ਦਾ ਇੱਕ ਪ੍ਰੈਸ਼ਰ ਜਿਹੜਾ ਸੀ ਡਾਕਟਰ ਸੁੱਖੀ ਦਾ ਬਹੁਤ ਜ਼ਿਆਦਾ ਸੀ, ਉਹਨਾਂ ਦੀ ਮਾਨਸਿਕਤਾ ਜਿਹੜੀ, ਕਿਉਂਕਿ ਉਸ ਹਲਕੇ ਦੀ ਉਹ ਨੁਮਾਇੰਦਗੀ ਕਰਦੇ ਨੇ ਔਰ ਉਸ ਗੁਰਦੁਆਰਾ ਸਾਹਿਬ ਜਾਂ ਡੇਰੇ ਦੇ ਵਿੱਚ ਉਹਨਾਂ ਦੀ ਪੂਰਨ ਜਿਹੜੀ ਉਹ ਆਸਥਾ ਜਿਹੜੀ ਆ ਉਹਨਾਂ ਦੀ ਹੈਗੀ ਹੈ।
ਉਹ ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ, ਤਾਂ ਇੱਕ ਜਿਹੜਾ ਬੋਝ ਸੀ ਜਾਂ ਲੋਕਾਂ ਦੇ ਵਿੱਚ ਜਦੋਂ ਬੰਦਾ ਜਵਾਬਦੇਹ ਹੋਣਾ ਹੋਵੇ ਤਾਂ ਉੱਥੇ ਉਹਨਾਂ ਵਾਸਤੇ ਮੁਸ਼ਕਲ ਹੋ ਜਾਂਦੀ ਹੈ। ਜਾਂ ਤਾਂ ਫਿਰ ਉਹਨਾਂ ਨੂੰ ਸਰਕਾਰ ਨਾਲ ਖੜਨਾ ਪਊਗਾ ਤੇ ਜਾਂ ਫਿਰ ਉਹਨਾਂ ਨੂੰ ਲੋਕਾਂ ਨਾਲ ਖੜਨਾ ਪਊਗਾ। ਤੇ ਚਲੋ ਉਹਨਾਂ ਨੇ ਲੋਕ ਕਿਉਂਕਿ ਉਸ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਨੇ ਆਪਣੇ ਲੋਕਾਂ ਨਾਲ ਖੜੇ ਹੋਣ ਦਾ ਐਲਾਨ ਕਰ ਦਿੱਤਾ ਤੇ ਚੇਅਰਮੈਨੀ ਨੂੰ ਉਹਨਾਂ ਨੇ ਛੱਡ ਦਿੱਤਾ। ਪਰ ਇਹਦੇ ਨਾਲ ਬਿਲਕੁਲ ਤੁਸੀਂ ਇਹ ਗੱਲ ਕਹੀ ਕਿ Bhagwant Maan ਹੁਣਾਂ ਦਾ ਜਿਹੜਾ ਝੂਠ ਆ ਜਾਂ ਉਹਨਾਂ ਨੇ ਜਿਹੜਾ ਹੋਮਵਰਕ ਤਿਆਰ ਨਹੀਂ ਸੀ, ਉਹ ਸਾਹਮਣੇ ਆ ਜਾਂਦਾ ਕਿ ਉਹਨਾਂ ਨੇ ਬਿਆਨ ਤਾਂ ਦੇ ਦਿੱਤਾ ਪਰ ਉਹ ਗੱਲ ਜਿਹੜੀ ਉਹ ਬਣੀ ਨਹੀਂ। ਔਰ ਰਖੜਾ ਜੀ, ਇਹ ਗੱਲ ਪਹਿਲੀ ਵਾਰੀ ਮੁੱਖ ਮੰਤਰੀ ਸਾਹਿਬ ਦੇ ਨਾਲ ਨਹੀਂ ਹੋਈ। ਕੁਝ ਸਮਾਂ ਪਹਿਲਾਂ ਵੀ ਉਹਨਾਂ ਨੇ ਗੋਲਡੀ ਬਰਾੜ ਵੱਲੋਂ ਬਕਾਇਦਾ ਤੌਰ ਤੇ ਆਣ ਕੇ ਐਲਾਨ ਕਰਤਾ ਕਿ ਗੋਲਡੀ ਬਰਾੜ ਜਿਹੜਾ ਉਹ ਫੜ ਲਿਆ ਗਿਆ। ਉਹ ਬਾਅਦ ਵਿੱਚ ਗੋਲਡੀ ਬਰਾੜ ਨੇ ਲਾਈਵ ਹੋ ਕੇ ਕਹਿਤਾ, ਨਹੀਂ ਜੀ, ਮੈਂ ਤਾਂ ਬਿਲਕੁਲ ਠੀਕ ਠਾਕ ਹਾਂ। ਤਾਂ ਉਸ ਤੋਂ ਬਾਅਦ Bhagwant Maan ਹੁਣੀ ਚੁੱਪ ਰਹੇ, ਕੋਈ ਵੀ ਬਿਆਨ ਜਿਹੜਾ ਉਹ ਸਾਹਮਣੇ ਨਹੀਂ ਸੀ ਆਇਆ। ਤਾਂ ਫਿਰ ਇਸ ਤਰੀਕੇ ਨਾਲ ਤੁਹਾਡੀ ਜਿਹੜੀ ਕ੍ਰੈਡੀਬਿਲਟੀ ਹੈ, ਔਰ ਖਾਸ ਤੌਰ ਤੇ ਫਿਰ ਮੁੱਖ ਮੰਤਰੀ ਦੇ ਜਿਹੜਾ ਅਹੁਦੇ ਤੇ ਵਿਅਕਤੀ ਬੈਠਾ, ਜੇਕਰ ਇਹੋ ਜਿਹੇ ਬਿਆਨ ਉਹ ਜਾਰੀ ਕਰੇਗਾ ਜਾਂ ਇਹੋ ਜਿਹੇ ਬਿਆਨ ਦੇਣਗੇ ਤਾਂ ਫਿਰ ਉਹਨਾਂ ਦੀ ਕ੍ਰੈਡੀਬਿਲਟੀ ਤੇ ਜਿਹੜਾ ਸ਼ੱਕ ਆ ਉਹ ਪੈਦਾ ਹੁੰਦਾ ਹੈਗਾ। ਤਾਂ ਉਹ ਕ੍ਰੈਡੀਬਿਲਟੀ ਜਿਹੜੀ ਆ ਉਹ ਦਾਅ ਤੇ ਲੱਗਦੀ ਹੈ। ਤਾਂ ਇਹਦੇ ਨਾਲ ਚਾਹੀਦਾ ਤਾਂ ਇਹ ਆ ਕਿ ਜੇ ਹੁਣ ਸਰਕਾਰ 139 ਸਰੂਪਾਂ ਦੀ ਗੱਲ ਕਰਦੀ ਹੈ ਕਿ ਜਿਨ੍ਹਾਂ ਦਾ ਰਿਕਾਰਡ ਨਹੀਂ ਮਿਲ ਰਿਹਾ, ਦੂਜੇ ਪਾਸੇ ਪ੍ਰਬੰਧਕੀ ਕਮੇਟੀ ਨੇ ਰਿਕਾਰਡ ਜਿਹੜਾ ਆਪਣਾ ਪੇਸ਼ ਕਰ ਦਿੱਤਾ, ਤਾਂ ਚਾਹੀਦਾ ਤਾਂ ਇਹ ਸੀ ਕਿ ਹੁਣ ਸਰਕਾਰ ਆਪਣਾ ਵਰਸ਼ਨ ਜਿਹੜਾ ਉਹ ਦੇਵੇ। ਹੁਣ ਤੁਸੀਂ ਇਹ ਦੇਖ ਲਓ ਕਿ ਜਿਹੜੀ ਗੱਲ 328 ਸਰੂਪਾਂ ਦੀ ਚੱਲਦੀ ਪਈ ਸੀ, ਉਹ ਹੁਣ ਪਰਦੇ ਦੇ ਪਿੱਛੇ ਚਲੇ ਗਈ ਆ, ਇੱਕ ਨਵਾਂ ਵਾਦ ਵਿਵਾਦ ਜਿਹੜਾ ਉਹ ਸ਼ੁਰੂ ਹੋ ਗਿਆ। ਤੇ ਜਦੋਂ ਪਤਾ ਕਿ ਇਹ ਇੱਕ ਇਹੋ ਜਿਹੇ ਸੈਂਸਿਟਿਵ ਮੁੱਦੇ ਨੇ, ਪੰਥਕ ਮੁੱਦੇ ਨੇ, ਤਾਂ ਫਿਰ ਰਖੜਾ ਜੀ, ਮੇਰੀ ਆਪਣੀ ਸਮਝ ਆ ਕਿ ਫਿਰ ਜਿਹੜਾ ਬੰਦਾ ਇਹੋ ਜਿਹੇ ਉੱਚ ਸੰਵਿਧਾਨਕ ਅਹੁਦੇ ਤੇ ਬੈਠਾ, ਜਿਹੜਾ 3 ਕਰੋੜ ਪੰਜਾਬੀਆਂ ਦਾ ਕਸਟੋਡੀਅਨ ਆ ਤੇ ਜਿਹੜਾ ਆਪਣੀ ਸੈਕੂਲਰ ਦੇਖਾ, ਉਹਨੂੰ ਫਿਰ ਅਜਿਹੇ ਬਿਆਨ ਦੇਣ ਲੱਗਿਆ ਜ਼ਰੂਰ ਜਿਹੜਾ ਉਹ ਸੋਚ ਲੈਣਾ ਚਾਹੀਦਾ ਕਿ ਇਹਨਾਂ ਬਿਆਨਾਂ ਦੇ ਨਾਲ ਉਹਨਾਂ ਦੇ ਜਿਹੜੇ ਬਿਆਨ ਜਿਹੜੇ ਉਹ ਦੇ ਰਹੇ ਨੇ ਤਾਂ ਉਹਦੇ ਨਾਲ ਕਿਹੋ ਜਿਹਾ ਜਿਹੜਾ ਮਾਹੌਲ ਆ ਜਿਹੜਾ ਉਹ ਪੈਦਾ ਹੋਊਗਾ। ਗੱਲ ਤਾਂ 328 ਸਰੂਪਾਂ ਦੀ ਚੱਲੀ, ਉਹ ਤੁਸੀਂ ਦੇਖ ਲਓ 307 ਦਸੰਬਰ ਨੂੰ ਸਿੱਟ ਬਣਦੀ ਆ, ਉਹ ਗੱਲ ਹੁਣ ਕਿੱਧਰ ਦੀ ਕਿੱਧਰ ਨੂੰ ਚੱਲਣ ਨੂੰ ਗੱਲ ਜਿਹੜੀ ਚਲੀ ਗਈ ਆ। ਤਾਂ ਹੁਣ ਇੱਕ ਨਵਾਂ ਵਾਦ ਵਿਵਾਦ ਸ਼ੁਰੂ ਹੋ ਗਿਆ। ਹੁਣ ਸੁੱਖੀ ਹੋਣਾਂ ਦਾ ਜਿਹੜਾ ਅਸਤੀਫਾ ਆ, ਆਪਣੇ ਆਪ ਦੇ ਵਿੱਚ ਇੱਕ ਵੱਡੀ ਘਟਨਾ ਜਿਹੜੀ ਮੰਨੀ ਜਾ ਸਕਦੀ ਹੈ, ਕਿਉਂਕਿ ਤੁਸੀਂ ਉਸ ਸਰਕਾਰ ਦੇ ਹਿੱਸੇ ਹੋ, ਬੰਦਾ ਤਾਂ ਸਰਪੰਚ ਹੀ ਨਹੀਂ ਛੱਡਦਾ, ਅਗਲਾ ਬੰਦਾ ਪੰਜਾਬ ਲੈਵਲ ਦੀ ਚੇਅਰਮੈਨੀ ਜਿਹੜੀ ਛੱਡ ਰਿਹਾ ਕੈਬਨਿਟ ਪੱਧਰ ਦੀ, ਤਾਂ ਫਿਰ ਕਿਤੇ ਨਾ ਕਿਤੇ ਉਸ ਦੀਆਂ ਭਾਵਨਾਵਾਂ ਤਾਂ ਆਹਤ ਹੋਈਆਂ ਨੇ। ਪਰ ਦੂਜੇ ਪਾਸੇ ਸਰਕਾਰ ਦਾ ਜਿਹੜਾ ਝੂਠ ਆ ਉਹ ਜ਼ਰੂਰ ਸਾਹਮਣੇ ਆ ਗਿਆ, ਕਿਉਂਕਿ ਸਰਕਾਰ ਅਜੇ ਤੱਕ ਇਸ ਮਸਲੇ ਤੇ ਪੂਰਨ ਤੌਰ ਤੇ ਚੁੱਪ ਆ। ਤੋ ਇਹ ਜਿਹੜੇ ਨੇ ਸਵਾਲ ਨੇ, ਇਹ ਮੁੱਖ ਮੰਤਰੀ ਦੀ ਕ੍ਰੈਡੀਬਿਲਟੀ ਦੇ ਉੱਤੇ ਤੇ ਮਤਲਬ ਪ੍ਰਸ਼ਨ ਚਿੰਨ੍ਹ ਲਾਉਂਦੇ ਨੇ। ਸੋ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਭਵਿੱਖ ਦੇ ਵਿੱਚ ਅਗਰ ਬਿਆਨ ਦੇਣੇ ਨੇ, ਕੋਈ ਵੀ ਸਟੇਟਮੈਂਟ ਦੇਣੀ ਹੈ, ਕਿਉਂਕਿ ਮੁੱਖ ਮੰਤਰੀ ਦੇ ਮੂੰਹੋਂ ਨਿਕਲਿਆ ਬਿਆਨ ਇੱਕ ਅਹਿਮੀਅਤ ਰੱਖਦਾ। ਉਹ ਕਿਸੇ ਸਧਾਰਨ ਐਮਸੀ ਦਾ, ਕਾਉਂਸਲਰ ਦਾ ਜਾਂ ਕਿਸੇ ਪਾਰਟੀ ਪ੍ਰਧਾਨ ਦਾ ਬਿਆਨ ਨਹੀਂ, ਉਹ ਮੁੱਖ ਮੰਤਰੀ ਦਾ ਬਿਆਨ ਆ। ਮੁੱਖ ਮੰਤਰੀ ਦਾ ਮੀਨ ਸਰਕਾਰ ਦਾ ਬਿਆਨ ਆ। ਤੇ ਜੇ ਸਰਕਾਰ ਹੀ ਇਹੋ ਜਿਹੇ ਬਿਆਨ ਦਊਗੀ ਕਿ ਜਦੋਂ ਪੂਰਨ ਤੌਰ ਤੇ ਤਿਆਰੀ ਨਹੀਂ ਤੇ ਫਿਰ ਸਰਕਾਰ ਦੀ ਕ੍ਰੈਡੀਬਿਲਟੀ ਕਿੱਥੇ ਗਈ? ਸੋ ਇਹਦੇ ਕਰਕੇ ਇਹ ਤਾਂ ਗੱਲ ਬਿਲਕੁਲ ਤੁਸੀਂ ਠੀਕ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਬਿੱਲੀ ਹੈ ਉਹ ਥੈਲਿਓਂ ਬਾਹਰ ਆ ਗਈ। ਕਾਰਨ ਇਹ ਜਾਂ ਤਾਂ ਉਹਨਾਂ ਨੂੰ ਠੀਕ ਤਰੀਕੇ ਨਾਲ ਇਨਫੋਰਮੇਸ਼ਨ ਨਹੀਂ ਦਿੱਤੀ ਜਾਂਦੀ, ਜਾਂ ਫਿਰ ਉਹਨਾਂ ਨੂੰ ਇਨਫੋਰਮੇਸ਼ਨ ਹੀ ਇਸ ਤਰੀਕੇ ਨਾਲ ਦਿੱਤੀ ਜਾਂਦੀ ਆ ਜਿਹੜੀ ਉਹਨਾਂ ਵਾਸਤੇ ਜਿਹੜੀਆਂ ਪ੍ਰੋਬਲਮ ਜਿਹੜੀਆਂ ਪੈਦਾ ਕਰਨ। ਹੁਣ ਇਹਦੇ ਵਾਸਤੇ ਜ਼ਿੰਮੇਵਾਰ ਕੌਣ ਆ? ਕਿ ਉਹਨਾਂ ਦੇ OSD ਜ਼ਿੰਮੇਵਾਰ ਆ ਜਾਂ ਹੋਰ ਆ, ਇਹ ਤਾਂ ਉਹਨਾਂ ਨੇ ਵੇਖਣਾ। ਪਰ ਪੰਜਾਬ ਦੇ ਲੋਕ ਇਹ ਚਾਹੁੰਦੇ ਆ ਕਿ ਮੁੱਖ ਮੰਤਰੀ ਜਦੋਂ ਬਿਆਨ ਦੇਣ ਪੂਰੀ ਜ਼ਿੰਮੇਵਾਰੀ ਵਾਲਾ ਬਿਆਨ ਹੋਵੇ।
ਬਿਲਕੁਲ ਅਣਖੀ ਸਰ, ਇੱਕ ਪਾਸੇ ਇਹ ਗੱਲ ਕਹਿ ਦੇਣੀ ਕਿ ਅਸੀਂ ਇਸ ਚੀਜ਼ ਨੂੰ ਸਿਆਸਤੀ ਰੰਗ ਨਹੀਂ ਦੇਣਾ ਚਾਹੁੰਦੇ, ਪਰ ਦੂਜੇ ਪਾਸੇ ਤੁਸੀਂ ਆਪਣੇ ਸਿਆਸੀ ਸਟੇਜ ਤੋਂ ਹੀ ਇੱਦਾਂ ਦੀਆਂ ਬਿਆਨਬਾਜ਼ੀਆਂ ਜਾਰੀ ਕਰ ਰਹੇ ਹੋ, ਤਾਂ ਕਿਤੇ ਨਾ ਕਿਤੇ ਸਵਾਲ ਆ ਜ਼ਰੂਰ ਉੱਠਦੇ ਆ। ਉੱਧਰ ਅੱਜ ਮੁੱਖ ਮੰਤਰੀ Bhagwant Maan ਜੀ ਮਜੀਠਾ ਦੇ ਵਿੱਚ ਵੀ ਪਹੁੰਚੇ ਆ ਜੀ ਲਿੰਕ ਸੜਕਾਂ ਦਾ ਉਦਘਾਟਨ ਕਰਨ ਲਈ, ਪਰ ਹਰਜਿੰਦਰ ਸਿੰਘ ਧਾਮੀ ਦੇ ਹਵਾਲਿਓਂ ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਘੇਰਿਆ ਗਿਆ ਜਾਂ ਹੋਰਨਾਂ ਵਿਰੋਧੀ ਪਾਰਟੀਆਂ ਦੇ ਆਗੂਆਂ ਨੂੰ ਘੇਰਿਆ ਗਿਆ, ਜੋ ਕੁਝ ਅੱਜ ਤੰਜ ਮੁੱਖ ਮੰਤਰੀ Bhagwant Maan ਦੇ ਵੱਲੋਂ ਕਸੇ ਗਿਆ ਜੀ, ਉਸ ਦੇ ਕੀ ਮਾਇਨੇ ਨੇ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਸ ਦਿਨ ਮੁੱਖ ਮੰਤਰੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੁੰਦੇ ਆ ਜਥੇਦਾਰ ਕਾਰਜਕਾਰੀ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਸਾਹਮਣੇ, ਉਸ ਦਿਨ ਉਹਨਾਂ ਦੇ ਤੇਵਰ ਜਿਹੜੇ ਕੁਝ ਹੋਰ ਸੀ। ਤੁਸੀਂ ਵੇਖਿਆ ਹੋਊਗਾ ਉਹਨਾਂ ਦੀ ਬਾਡੀ ਲੈਂਗੁਏਜ ਬੜੀ ਸੂਝ-ਬੂਝ ਦੇ ਨਾਲ ਉਹਨਾਂ ਨੇ ਸਿਆਣੇ ਬਿਆਨ ਜਿਹੜੇ ਉਹਨਾਂ ਨੇ ਦਿੱਤੇ।
ਬਿਲਕੁਲ।
ਕੱਲ੍ਹ ਜਦੋਂ ਅਮਿਤ ਸ਼ਾਹ ਨੂੰ ਮਿਲਿਆ ਉਦੋਂ ਵੀ ਉਹਨਾਂ ਦੀ ਵੋਕੈਬਲਰੀ ਜਿਹੜੀ ਬੜੀ ਨਪੀ ਤੁਲੀ ਸੀ, ਪਰ ਅੱਜ ਜਿਸ ਤਰੀਕੇ ਨਾਲ ਉਹ ਬੋਲੇ ਆ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਅਕਾਲੀ ਦਲ ਨੂੰ, ਖਾਸ ਤੌਰ ਤੇ ਸਿੰਘ ਬਾਦਲ ਨੂੰ ਆਪਣੇ ਨਿਸ਼ਾਨੇ ਤੇ ਲਿਆ, ਉਹਨਾਂ ਦੇ ਪੁਰਾਣੇ ਜਿਹੜੇ ਤੇਵਰ ਨੇ ਉਹ ਸਾਹਮਣੇ ਆ ਗਏ ਆ। ਔਰ ਕੁਝ ਲੋਕ ਇਹ ਗੱਲ ਕਹਿ ਰਹੇ ਨੇ ਕਿ ਇਹ ਸ਼ਾਇਦ ਕੱਲ੍ਹ ਅਮਿਤ ਸ਼ਾਹ ਹੋਣਾਂ ਨਾਲ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਮੀਟਿੰਗ ਹੋਈ ਆ, ਸ਼ਾਇਦ ਉਹਦਾ ਹੀ ਸਿੱਟਾ ਆ ਕਿ ਜਿਸ ਤਰੀਕੇ ਨਾਲ ਉਹਨਾਂ ਦੇ ਗੜ੍ਹ ਵਿਖੇ, ਮਜੀਠੀਏ ਦੇ ਗੜ੍ਹ ਵਿਖੇ ਜਾ ਕੇ ਬਾਦਲ ਪਰਿਵਾਰ ਨੂੰ ਤੇ ਹਰਜਿੰਦਰ ਸਿੰਘ ਧਾਮੀ ਨੂੰ ਘੇਰਿਆ, ਘੇਰਦੇ ਤੇ ਚਲੋ ਅੱਗੇ ਵੀ ਆ, ਪਰ ਲੱਗਦਾ ਕਿਤੇ ਨਾ ਕਿਤੇ ਉੱਤੋਂ ਜਿਹੜਾ ਇਸ਼ਾਰਾ ਜਿਹੜਾ ਉਹ ਜ਼ਰੂਰ ਹੋਇਆ, ਕਿਉਂਕਿ ਮੁੱਖ ਮੰਤਰੀ ਸਾਹਿਬ ਦੀ 2 ਦਿਨ ਪਹਿਲਾਂ ਦੀ ਜਿਹੜੀ ਬਾਡੀ ਲੈਂਗੁਏਜ ਤੇ ਜਾਂ ਗੱਲਬਾਤ ਕਰਨ ਦਾ ਤਰੀਕਾ ਅੱਜ ਉਹਨਾਂ ਤੋਂ ਬਿਲਕੁਲ ਅਲੱਗ ਸੀ। ਲੱਗਦਾ ਕਿ ਕਿਤੇ ਨਾ ਕਿਤੇ ਇਸ਼ਾਰਾ ਜਿਹੜਾ ਉੱਪਰੋਂ ਹੋਇਆ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਘੇਰਿਆ ਔਰ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਨੂੰ ਧਾਮੀ ਨੂੰ ਘੇਰਿਆ, ਹਾਲਾਂਕਿ ਇਹ ਬੀਤੇ ਸਮੇਂ ਦੇ ਵਿੱਚ ਵੀ ਇਹ ਉਹਨਾਂ ਦੇ ਟਾਰਗੇਟ ਤੇ ਰਡਾਰ ਤੇ ਰਹਿੰਦੇ ਆ ਹਮੇਸ਼ਾ, ਕਿਉਂਕਿ ਵੇਖਿਆ ਜਾਵੇ ਕਿ Aam Aadmi Party ਦਾ ਆਪਣਾ ਵੋਟ ਬੈਂਕ ਜਿਹੜਾ ਕੋਈ ਨਹੀਂ ਹੈਗਾ। ਬੀਤੇ ਸਮੇਂ 2022 ਚ ਜਿਹੜੀਆਂ ਵੋਟਾਂ ਪਈਆਂ ਸੀ ਉਹ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਸੀ ਟੁੱਟ ਕੇ ਉਧਰ ਗਿਆ, ਜਾਂ ਕਾਂਗਰਸ ਦਾ ਜਿਹੜਾ ਪਿਆ ਸੀ ਉਧਰ ਪਿਆ। ਤੇ ਹੁਣ ਤਰਨਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਜਿਸ ਤਰੀਕੇ ਨਾਲ ਅਕਾਲੀ ਦਲ ਥੋੜ੍ਹਾ ਜਿਹਾ ਉੱਭਰਿਆ, ਤਾਂ ਹਮੇਸ਼ਾ ਉਹਨਾਂ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਹੀ ਟਾਰਗੇਟ ਜਿਹੜਾ ਕੀਤਾ ਹੈ। ਅੱਜ ਵੀ ਉਹਨਾਂ ਨੇ ਉਹੋ ਜਿਹੇ ਉੱਥੇ ਬਿਆਨ ਜਿਹੜੇ ਬੜੇ ਸਖਤ ਬਿਆਨ ਜਿਹੜੇ ਦਿੱਤੇ। ਹਾਲਾਂਕਿ ਅਕਾਲ ਤਖਤ ਸਾਹਿਬ ਪ੍ਰਤੀ ਉਹਨਾਂ ਦੀ ਪੂਰਨ ਸਮਰਪਣ ਭਾਵਨਾ ਉਸੇ ਤਰੀਕੇ ਨਾਲ ਸਾਹਮਣੇ ਆਈ ਜਿਸ ਤਰੀਕੇ ਨਾਲ ਉਦਾਂ ਦੀ ਗੱਲ ਕੀਤੀ। ਅੱਜ ਜਥੇਦਾਰ ਸੰਬੰਧੀ ਜਾਂ ਸ਼੍ਰੀ ਅਕਾਲ ਤਖਤ ਸੰਬੰਧੀ ਤਾਂ ਨਹੀਂ ਬੋਲੇ, ਪਰ ਹਰਜਿੰਦਰ ਸਿੰਘ ਧਾਮੀ ਨੂੰ ਉਹਨਾਂ ਨੇ ਇੰਨੀ ਗੱਲ ਕਹਿ ਦਿੱਤੀ ਕਿ ਤੈਨੂੰ ਗੁਰੂ ਗੋਬਿੰਦ ਸਿੰਘ ਦਾ ਸਿੱਖ ਸਿਪਾਹੀ ਬਣਨਾ ਚਾਹੀਦਾ ਸੀ, ਤੁਸੀਂ ਬਾਦਲ ਦਾ ਸਿਪਾਹੀ, Sukhbir Badal ਦੇ ਸਿਪਾਹੀ ਜਿਹੜੇ ਬਣ ਗਏ।
ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਜਿਹੜੀ ਗੱਲ ਹੈਗੀ, ਜਿਹੜੀ ਜਿਸ ਤਰੀਕੇ ਦੀ ਉਹਨਾਂ ਨੇ ਗੱਲ ਕੀਤੀ ਔਰ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਈਵਨ ਕਿ ਉਹਨਾਂ ਨੇ ਮਜੀਠੀਆ ਪਰਿਵਾਰ ਨੂੰ ਵੀ ਰਡਾਰ ਤੇ ਲਿਆ ਕਿ ਜਦੋਂ ਕਿਹਾ ਕਿ ਜਨਰਲ ਡਾਇਰ ਨੂੰ ਜਦੋਂ ਜਲਿਆਂਵਾਲੇ ਬਾਗ ਤੋਂ ਬਾਅਦ ਉਹਨਾਂ ਨੇ ਖਾਣਾ ਖਵਾਇਆ। ਚਲੋ ਇਹ ਪੋਲੀਟੀਕਲ ਬੰਦਿਆਂ ਦੀ ਜਿਹੜੀ ਇਹ ਗੱਲ ਹੁੰਦੀ ਹੈ, ਮੁੱਖ ਮੰਤਰੀ ਸਾਹਿਬ ਜੋ ਬੇਸ਼ੱਕ ਸਾਰੇ ਪੰਜਾਬੀਆਂ ਦੇ, ਸਾਰੇ ਪੰਜਾਬ ਵਾਸੀਆਂ ਦੇ ਮੁੱਖ ਮੰਤਰੀ ਨੇ, ਪਰ ਉਸ ਤੋਂ ਪਹਿਲਾਂ ਉਹ Aam Aadmi Party ਦੇ MLA ਨੇ, ਫਿਰ ਉਹ ਮੁੱਖ ਮੰਤਰੀ ਜਿਹੜੇ ਉਹ ਬਣਦੇ ਨੇ। ਸੋ ਰਾਜਨੀਤੀ ਤਾਂ ਉਹਨਾਂ ਦੇ ਵਿੱਚ ਆਉਣੀ ਆਉਣੀ ਹੈ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅੱਜ ਅਕਾਲੀ ਦਲ ਨੂੰ ਰਡਾਰ ਤੇ ਲਿਆ ਤੇ ਲੱਗਦਾ ਆ ਕਿ ਉਹਨਾਂ ਨੂੰ ਸਭ ਤੋਂ ਜ਼ਿਆਦਾ ਖਤਰਾ ਜਿਹੜਾ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਹੀ ਹੈਗਾ, ਜਾਂ ਆਪਣੇ ਸੁਭਾਅ ਦੇ ਮੁਤਾਬਕ ਉਹਨਾਂ ਨੇ ਲਏ, ਪਰ ਉਹਨਾਂ ਦੇ ਜਿਹੜੇ ਤੇਵਰ ਸਨ ਅੱਜ ਬੜੇ ਉਹ ਤਿੱਖੇ ਤੇਵਰ ਸਨ, ਉਹ ਰਡਾਰ ਤੇ Sukhbir Badal ਹੀ ਜਿਹੜੇ ਔਰ ਈਵਨ ਕਿ ਉਹਨਾਂ ਨੇ ਉਹ ਪੁਰਾਣੀਆਂ ਗੱਲਾਂ ਨੂੰ ਵੀ ਦੁਹਰਾਇਆ ਕਿ ਅਕਾਲ ਤਖਤ ਸਾਹਿਬ ਨਾਲ ਮੈਂ ਮੱਥਾ ਲਾ ਲਿਆ, ਉਹਨਾਂ ਨੇ ਕਿਹਾ ਜੀ ਨਹੀਂ, ਮੇਰੀ ਇੰਨੀ ਔਕਾਤ ਨਹੀਂ ਹੈਗੀ, ਨਾ ਮੇਰੀ ਹਿੰਮਤ ਹੈ, ਨਾ ਹੀ ਕਰ ਸਕਦੇ, ਜਿਹੜੇ ਉਹਨਾਂ ਦੇ ਬਿਆਨ ਪਿਛਲੇ ਸਮੇਂ 'ਚ ਆਏ। ਪਰ ਸੁਖਬੀਰ ਨੂੰ ਜਾਂ ਹਰਜਿੰਦਰ ਸਿੰਘ ਧਾਮੀ ਨੂੰ ਉਹਨਾਂ ਨੇ ਪਾਣੀ ਪੀ ਪੀ ਕੇ ਜ਼ਰੂਰ ਕੋਸਿਆ। ਹੁਣ ਦੇਖਦੇ ਹਾਂ ਕਿ ਇਸ ਸੰਬੰਧ ਵਿੱਚ ਜਿਹੜੀ ਅਗਲੀ ਰਾਜਨੀਤੀ ਆ ਜਾਂ ਅਗਲੇ ਦਿਨਾਂ ਦੀ ਰਾਜਨੀਤੀ ਜਿਹੜੀ ਆ ਉਹ ਕਿਹੋ ਜਿਹੀ ਹੁੰਦੀ, ਕਿਉਂਕਿ ਇਹ ਸੁਭਾਵਿਕ ਸੀ, ਕਿਉਂਕਿ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਜਾਂ ਹਰਜਿੰਦਰ ਸਿੰਘ ਧਾਮੀ ਉੱਥੇ ਜਾ ਕੇ ਡੇਰਾ ਬੰਗਾ ਦੇ ਉਸ ਜਿਹੜੇ ਉਸ ਡੇਰੇ 'ਚ ਜਾ ਕੇ ਇਹਨਾਂ ਨੂੰ ਟਾਰਗੇਟ ਕਰਦੇ ਪਏ, ਤਾਂ ਮੁੱਖ ਮੰਤਰੀ ਸਾਹਿਬ ਕੋਲ ਵੀ ਇਹ ਸਟੇਜ ਸੀ। ਕਹਿਣ ਨੂੰ ਤਾਂ ਉਹਨਾਂ ਨੇ ਸੜਕਾਂ ਦਾ ਉਦਘਾਟਨ ਨਵੀਨੀਕਰਨ ਦੀ ਗੱਲ ਕਰਨੀ ਸੀ, ਪਰ ਮੁੱਦਾ ਉਹਨਾਂ ਦਾ ਇਹੋ ਸੀ ਕਿ ਆਪਣੇ ਵਿਰੋਧੀਆਂ ਨੂੰ ਜਿਹੜਾ ਉਹ ਜਵਾਬ ਦੇਣਾ। ਸੋ ਉਹਨਾਂ ਨੇ ਵਿਰੋਧੀਆਂ ਨੂੰ ਜਵਾਬ ਦਿੱਤਾ ਆ। ਬਾਕੀ ਜਿਹੜੀ ਮੈਂ ਗੱਲ ਫਿਰ ਕੀਤੀ ਆ ਕਿ ਅਮਿਤ ਸ਼ਾਹ ਦੀ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਤੇਵਰ ਨੇ ਅੱਜ ਫਿਰ ਉਹ ਪੁਰਾਣੇ ਰੂਪ 'ਚ ਵੇਖਣ ਨੂੰ ਜ਼ਰੂਰ ਮਿਲੇ ਆ। ਦੇਖੋ ਹੁਣ ਅਸਲੀ ਗੱਲ ਜਿਹੜੀ ਇਸ ਦੇ ਪਿੱਛੇ ਕੀ ਹੈ।
ਬਿਲਕੁਲ ਅਣਖੀ ਸਰ, ਅੱਜ ਮਜੀਠਾ ਦੇ ਵਿੱਚ ਜਿੱਥੇ ਆਪਣੇ ਵਿਰੋਧੀਆਂ ਨੂੰ ਮੁੱਖ ਮੰਤਰੀ Bhagwant Maan ਘੇਰਦੇ ਦਿਖਾਈ ਦਿੱਤੇ ਆ, ਉੱਥੇ ਹੀ ਆਪਣੇ ਉਮੀਦਵਾਰ ਦਾ ਵੀ ਉਹ ਐਲਾਨ ਕਰ ਗਏ ਜੀ। ਤਲਵੀਰ ਸਿੰਘ ਗਿੱਲ, ਜੋ ਕਿ ਮਜੀਠਾ ਦੇ ਵਿੱਚ ਲਗਾਤਾਰ Aam Aadmi Party ਦੇ ਆਗੂ ਵਜੋਂ ਵਿਚਰ ਰਹੇ ਤੇ ਮਜੀਠੀਆ ਦੇ ਬਹੁਤ ਕਰੀਬੀ ਵੀ ਰਹੇ ਨੇ ਜੀ, ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਜੀ। ਸਭ ਤੋਂ ਮੋਹਰੀ ਪਾਰਟੀ ਬਣ ਰਹੀ ਹੈਗੀ ਉਮੀਦਵਾਰ ਐਲਾਨਣ ਦੇ ਵਿੱਚ ਵੀ। 2027 ਚ ਮਜੀਠਾ 'ਚ ਪੋਜੀਸ਼ਨ ਕਿਵੇਂ ਦੇਖਦੇ ਹੋ ਜੀ?
ਬਿਲਕੁਲ ਰੱਖੜਾ ਸਾਹਿਬ, ਤੁਸੀਂ ਠੀਕ ਹੈ ਕਿ ਇਹ ਇਲੈਕਸ਼ਨ ਈਅਰ ਹੈਗਾ ਤੇ 2027 ਫਰਵਰੀ ਮਾਰਚ ਜਿਹੜੀਆਂ ਵੋਟਾਂ ਜਿਹੜੀਆਂ ਪੈ ਜਾਣੀਆਂ ਨੇ, ਤੇ ਜਦੋਂ ਅੱਜ ਮੁੱਖ ਮੰਤਰੀ ਸਾਹਿਬ ਉੱਥੇ ਸਟੇਜ ਤੇ ਬੋਲ ਰਹੇ ਸੀ ਤਾਂ ਤਲਬੀਰ ਸਿੰਘ ਗਿੱਲ ਜਿਹੜਾ ਉਸ ਹਲਕੇ ਦਾ ਇੰਚਾਰਜ ਹੈਗਾ ਉਹ ਵੀ ਉੱਥੇ ਮੌਜੂਦ ਸੀ, ਤੇ ਮੁੱਖ ਮੰਤਰੀ ਸਾਹਿਬ ਨੇ ਸਪਸ਼ਟ ਸ਼ਬਦਾਂ 'ਚ 2027 ਦੀਆਂ ਚੋਣਾਂ ਵਾਸਤੇ ਉਹਨੂੰ ਉਮੀਦਵਾਰ ਹੋਣ ਦਾ ਜਿਹੜਾ ਇਸ਼ਾਰਾ ਉਹ ਕਰ ਦਿੱਤਾ, ਇੱਕ ਥਾਪੜਾ ਜਿਹੜਾ ਉਹ ਦੇ ਦਿੱਤਾ ਕਿ ਹਾਂ ਭਈ ਇਹ ਹੋਵੇਗਾ 2027 ਦਾ ਤੇ ਇਹਨੂੰ ਹੁਣ ਇਹਦੇ ਸਾਈਨਾਂ ਦੇ ਨਾਲ ਸਾਰਾ ਕੁਝ ਹੋਊਗਾ। ਭਾਵ ਉਹਨਾਂ ਨੇ ਉਮੀਦਵਾਰ ਹਲਕਾ ਮਜੀਠੇ ਤੋਂ ਆਪਣੀ ਚੋਣ ਮੁਹਿੰਮ ਦਾ ਆਗਾਜ਼ Aam Aadmi Party ਨੇ ਜਿਹੜਾ ਉਹ ਕਰ ਦਿੱਤਾ। ਇੱਥੇ ਮੈਂ ਹੋਰ ਇੱਕ ਨਿੱਕੀ ਜਿਹੀ ਗੱਲ ਕਰ ਦਵਾਂ, ਜਦੋਂ 2022 ਦੀਆਂ ਚੋਣਾਂ ਹੋਣੀਆਂ ਸੀ, ਮੇਰਾ ਖਿਆਲ ਜੇ 2022 ਦੀਆਂ ਜਾਂ ਉਸ ਤੋਂ ਜਾਂ 24 ਦੀਆਂ, ਮੈਨੂੰ ਯਾਦ ਆ, ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਵਿਰਸਾ ਸਿੰਘ ਵਲਟੋਹੀ ਨੂੰ ਉਮੀਦਵਾਰ ਜਿਹੜਾ ਐਲਾਨਿਆ ਸੀ, ਸਭ ਤੋਂ ਪਹਿਲਾਂ ਆਪਣਾ ਉਮੀਦਵਾਰ 2022 ਦੀਆਂ ਚੋਣਾਂ 'ਚ, ਜੇ ਮੈਂ ਗਲਤ ਨਾ ਹੋਵਾਂ, ਪਰ ਇਹ ਗੱਲ ਪੱਕੀ ਹੈ ਕਿ ਸਭ ਤੋਂ ਪਹਿਲਾਂ ਉਹਨਾਂ ਨੇ ਵਿਰਸਾ ਸਿੰਘ ਵਲਟੋਹੀ ਨੂੰ ਉਮੀਦਵਾਰ ਐਲਾਨਿਆ ਤੇ ਬਾਅਦ ਦੇ ਵਿੱਚ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਨੂੰ ਉਮੀਦਵਾਰ ਐਲਾਨਿਆ। ਤੇ ਫਿਰ ਜਦੋਂ 2022 ਦੇ ਨਤੀਜੇ ਆਏ ਤੇ ਫਿਰ ਤੁਸੀਂ ਵੇਖ ਲਓ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੀ ਹਾਲ ਹੋਇਆ। ਤੇ ਮੈਨੂੰ ਉਹੀ ਲੱਗਾ ਸੀ ਕਿ ਸ਼ਾਇਦ ਕਾਹਲੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਤਲਬੀਰ ਸਿੰਘ ਗਿੱਲ ਦਾ ਨਾਮ ਇੱਕ ਕਿਸਮ ਦਾ ਐਲਾਨ ਦਿੱਤਾ। ਤਲਬੀਰ ਸਿੰਘ ਗਿੱਲ ਬਿਕਰਮ ਸਿੰਘ ਮਜੀਠੀਆ ਦੇ ਕੇਸ ਸਮੇਂ ਰਾਈਟ ਹੈਂਡ ਵਜੋਂ ਕੰਮ ਜਿਹੜੇ ਕਰਦੇ ਰਹੇ ਨੇ ਔਰ ਮਜੀਠਾ ਹਲਕੇ ਦੇ ਵਿੱਚ Bikram Majithia ਦੇ ਕਰਕੇ ਉਹਨਾਂ ਦਾ ਕਿਸੇ ਟਾਈਮ ਇੱਕ ਚੰਗਾ ਆਧਾਰ ਆ। ਅਕਾਲੀ ਜਦੋਂ ਸੱਤਾ ਸੀ ਤਾਂ ਤਲਬੀਰ ਸਿੰਘ ਗਿੱਲ ਦੀ ਉਸ ਹਲਕੇ 'ਚ ਤੂਤੀ ਬੋਲਦੀ ਸੀ। ਉਹਨਾਂ ਸ਼ਾਇਦ ਬਿਲਕੁਲ ਨਹੀਂ ਸੀ ਚੱਲਦੀ ਜਿੰਨੀ ਤਲਬੀਰ ਸਿੰਘ ਗਿੱਲ ਦੀ ਚੱਲਦੀ ਸੀ, ਕਿਉਂਕਿ ਉੱਤੇ ਜਿਹੜਾ ਹੱਥ ਸੀ ਉਹ Bikram Majithia ਦਾ ਸੀ। ਪਰ ਖੈਰ, ਰਾਜਨੀਤੀ 'ਚ ਕਦੇ ਕੋਈ ਸਾਕਾ ਨਹੀਂ ਹੁੰਦਾ, ਤਾਂ ਉਹ ਰਿਸ਼ਤੇ ਟੁੱਟ ਗਏ। ਤਾਂ ਫਿਰ Aam Aadmi Party ਨੇ ਉਸੇ ਹਲਕੇ ਤੋਂ ਹੀ ਹਲਕਾ ਇੰਚਾਰਜ ਜਿਹੜਾ ਤਲਬੀਰ ਸਿੰਘ ਗਿੱਲ ਨੂੰ ਜਿਹੜਾ ਉੱਥੇ ਲਾਤਾ ਤੇ ਅੱਜ ਉਹਨਾਂ ਨੇ ਉਮੀਦਵਾਰ ਦੇ ਰੂਪ ਦੇ ਵਿੱਚੋਂ ਵੀ ਐਲਾਨ ਜਿਹੜਾ ਉਹ ਕੀਤਾ, ਥੱਲੇ ਜੈਕਾਰੇ ਜਿਹੜੇ ਲਾਏ ਗਏ। ਹੁਣ ਤਲਬੀਰ ਸਿੰਘ ਗਿੱਲ ਜਿਹੜਾ Bikram Majithia ਦੇ ਇਸ ਵੇਲੇ ਕੱਟੜ ਵਿਰੋਧੀ ਹੈ ਤੇ ਲੋਕ ਮਤਲਬ ਦੁਸ਼ਮਣ ਰਾਜਨੀਤੀ ਦੇ ਵਿੱਚ ਜਾਂ ਹਮੇਸ਼ਾ everything is right, love and war, ਮੁਹੱਬਤ ਤੇ ਜੰਗ 'ਚ ਸਭ ਕੁਝ ਆ ਜਾ ਤੁਸੀਂ ਦੁਸ਼ਮਣ ਦਾ ਦੁਸ਼ਮਣ ਅਗਲਿਆ ਨੇ ਉਹਦਾ ਖੜਾ ਜਿਹੜਾ ਉਹ ਕਰ ਦਿੱਤਾ।
ਬਿਲਕੁਲ
ਪਰ ਰਖੜਾ ਸਭ ਸਵਾਲ ਇੱਥੇ ਇਹ ਪੈਦਾ ਹੁੰਦਾ ਕਿ ਜਿਸ ਤਰੀਕੇ ਨਾਲ ਤਲਬੀਰ ਸਿੰਘ ਗਿੱਲ ਨੂੰ ਉਹਨਾਂ ਨੇ ਉਮੀਦਵਾਰ ਐਲਾਨਿਆ, ਐਲਾਨ ਤਾਂ ਦਿੱਤਾ Bhagwant Maan ਉਹਨਾਂ ਨੇ, ਕੀ ਇਹਦੇ ਉੱਤੇ ਸਹਿਮਤੀ ਅਰਵਿੰਦ ਕੇਜਰੀਵਾਲ ਦੀ ਹੋਊਗੀ? ਕਿਉਂਕਿ ਜੇ ਤੇ ਵਾਕਿਆ ਹੀ Bhagwant Maan ਉਹਨਾਂ ਨੇ ਆਪਣੇ ਪੱਧਰ ਤੇ ਐਲਾਨਿਆ ਤਾਂ ਫਿਰ ਮੰਨਣਾ ਪਊਗਾ ਕਿ ਇਸ ਵੇਲੇ ਪਾਰਟੀ ਨੂੰ ਉਹ ਡੋਮੀਨੇਟ ਕਰ ਰਹੇ ਆ, ਕਿਉਂਕਿ ਅਰਵਿੰਦ ਕੇਜਰੀਵਾਲ ਤੋਂ ਬਿਨਾਂ ਤਾਂ ਪਾਰਟੀ ਦੇ ਵਿੱਚ ਪੱਤਾ ਨਹੀਂ ਹਿਲਦਾ, ਜੋ ਸਥਿਤੀਆਂ ਜਿਹੜੀ ਦਿੱਲੀ ਦਰਬਾਰ ਵਾਲਿਆਂ ਤੋਂ ਬਿਨਾਂ। ਤੇ ਫਿਰ ਆਪਣੇ ਪੱਧਰ ਤੇ ਮੁੱਖ ਮੰਤਰੀ ਸਾਹਿਬ ਨੇ ਉਮੀਦਵਾਰ ਦਾ ਇੱਕ ਐਲਾਨ ਜਿਹੜਾ ਕਰਤਾ, ਇਹ ਵੀ ਇੱਕ ਬੜੀ ਸਥਿਤੀ ਜਿਹੜੀ ਸਮਝ ਤੋਂ ਜਿਹੜੀ ਬਾਹਰ ਹੈਗੀ ਆ। ਕੱਲ੍ਹ ਨੂੰ ਜੇਕਰ ਮੰਨ ਲਓ ਕਿ Aam Aadmi Party 'ਚ ਤਾਂ ਬਹੁਤ ਕੁਝ ਇੱਦਾਂ ਦਾ ਹੁੰਦਾ ਕਿ ਸਵੇਰੇ ਕੋਈ ਉਮੀਦਵਾਰ ਲਾਉਂਦੇ, ਸ਼ਾਮ ਨੂੰ ਕੁਝ ਹੋ ਜਾਂਦਾ, ਤੇ ਜੇ ਕੱਲ੍ਹ ਨੂੰ Aam Aadmi Party ਦੀ ਉੱਪਰ ਦੀ ਜਿਹੜੀ ਲੀਡਰਸ਼ਿਪ ਆ ਕਿਸੇ ਹੋਰ ਬੰਦੇ ਨੂੰ ਡਿਕਲੇਅਰ ਕਰ ਦਿੰਦੀ ਤਾਂ ਫਿਰ ਮੁੱਖ ਮੰਤਰੀ ਸਾਹਿਬ ਵਾਸਤੇ ਸ਼ਾਇਦ ਉਹ ਵੀ ਹਾਸੋਹੀਣੀ ਵਾਲੀ ਸਥਿਤੀ ਹੋਵੇ। ਸੋ ਇਹ ਗੱਲ ਜ਼ਰੂਰੀ ਮੈਂ ਖਟਕੀ ਜਦੋਂ ਉਹਨਾਂ ਨੇ ਐਲਾਨ ਜਿਹੜਾ ਕਰ ਰਹੇ ਸਨ ਤਾਂ ਮੈਂ ਜਾਂ ਤਾਂ ਅਰਵਿੰਦ ਕੇਜਰੀਵਾਲ ਹੁਣੀ ਸਟੇਜ ਤੇ ਹੁੰਦੇ ਤਾਂ ਸ਼ਾਇਦ ਫਿਰ ਸਥਿਤੀਆਂ ਕੁਝ ਹੋਰ ਹੁੰਦੀਆਂ, ਪਰ ਉਹਨਾਂ ਨੇ ਚਲੋ ਐਲਾਨ ਕਰ ਦਿੱਤਾ। ਤਲਬੀਰ ਸਿੰਘ ਗਿੱਲ ਵੀ ਇਸ ਵੇਲੇ ਪੂਰਨ ਤੌਰ ਤੇ ਆਸਵੰਦ ਆ ਕਿ ਹਾਂ ਭਈ ਮੈਂ ਫਾਈਟ ਜਿਹੜੀ ਤਗੜੀ ਦਵਾਂਗਾ। ਉਹਨਾਂ ਨੇ ਤਾਂ ਕਾਫੀ ਕੁਝ ਵੀ ਇੱਕ ਮੈਂ ਦੇਖ ਰਿਹਾ ਸੀ ਪ੍ਰੋਕਾਸਟ, ਬੜੇ ਉਹਨਾਂ ਨੇ ਗੰਭੀਰ ਇਲਜ਼ਾਮ ਜਿਹੜੇ ਨੇ ਉਹ ਆਪਣੀ ਹੀ ਸਰਕਾਰ ਦੇ ਕਿਸਮ ਨਾਲ ਲਾਏ ਆ ਕਿ Bikram Majithia ਦੇ ਫੋਨ ਜੇਲ੍ਹ 'ਚ ਆਉਂਦੇ ਰਹੇ ਨੇ, ਇਹ ਹੁੰਦਾ ਰਿਹਾ, ਉਹ ਹੁੰਦਾ ਰਿਹਾ, ਤੇ ਉਹ ਗੱਲਾਂ ਤੇ ਚਲੋ ਬਾਅਦ ਦੀਆਂ ਨੇ, ਪਰ ਮੁੱਖ ਮੰਤਰੀ ਸਾਹਿਬ ਨੇ ਇੱਕ ਕਿਸਮ ਦਾ ਤਲਬੀਰ ਸਿੰਘ ਗਿੱਲ ਦਾ ਐਲਾਨ ਕਰਕੇ ਚੋਣ ਮੁਹਿੰਮ ਦਾ ਜਿਹੜਾ ਜ਼ਰੂਰ ਐਲਾਨ ਆਗਾਜ਼ ਜਿਹੜਾ ਉਹ ਕਰ ਦਿੱਤਾ।
ਬਿਲਕੁਲ। ਅਣਖੀ ਸਰ, ਸਵਾਲ ਤਾਂ ਇਹ ਵੀ ਆ ਕਿ ਜਿਹੜੇ ਲੀਡਰਾਂ ਨੂੰ ਕਦੇ ਮਾੜਾ ਕਹਿੰਦੇ ਹੁੰਦੇ ਸੀ, ਹੁਣ ਪਤਾ ਨਹੀਂ ਕਿਹੜੀ ਵਾਸ਼ਿੰਗ ਮਸ਼ੀਨ 'ਚ ਧੋ ਕੇ ਲਿਆਇਆ ਕਿ ਉਹਨਾਂ ਦੇ ਉੱਪਰ ਲੱਗੇ ਸਾਰੇ ਹੀ ਦਾਗ ਉਤਰ ਗਿਆ। ਇਹ ਵੀ ਸਵਾਲ ਜ਼ਰੂਰ ਕਿਤੇ ਨਾ ਕਿਤੇ ਬਣਦਾ। ਖੈਰ, ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾਗਾ। ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।